रक्तदान ही महादान है, रक्तदान ही महादान है, याद रखेंगे ये लेसन। आओ मिलकर आज करें हम ब्लड डोनेशन। ओ आओ मिलकर आज करें हम ब्लड डोनेशन।
ਅਵੀ ਜੀ, ਅੱਜ ਤੁਹਾਡਾ ਬਰਥਡੇ ਹੈ, ਸਾਡੀ ਪੂਰੀ ਟੀਮ ਵੱਲੋਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੀ। ਔਰ ਦੂਸਰੀ ਗੱਲ, ਜਿਹੜਾ ਅੱਜ ਤੁਸੀਂ ਬਲੱਡ ਬੈਂਕ ਕੈਂਪ ਲਗਾਇਆ ਹੈ ਔਰ ਸਮੇਂ ਸਮੇਂ ਸਿਰ ਤੁਸੀਂ ਲਗਾਉਂਦੇ ਲਗਾਉਂਦੇ ਨੇ ਕੈਂਪ, ਇਹ ਤੁਹਾਡੀ
ਦੇਖੋ ਜੀ, ਅੱਜ ਮੇਰੇ ਜਨਮ ਦਿਨ ਦੇ ਮੌਕੇ ਤੇ ਤੁਹਾਡੇ ਮੀਡੀਆ ਦੇ ਸਾਥ ਦੇ ਨਾਲ, ਵੱਖ-ਵੱਖ ਸਮਾਜਿਕ, ਰਾਜਨੀਤਿਕ, ਧਾਰਮਿਕ ਜਥੇਬੰਦੀਆਂ ਦੇ ਸਾਥ ਦੇ ਨਾਲ, ਹਲਕੇ ਕਪੂਰਥਲੇ ਦੇ ਲੋਕਾਂ ਦੇ ਸਾਥ ਦੇ ਨਾਲ ਛੇਵਾਂ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਲਗਾਇਆ ਗਿਆ ਵਾ, ਜਿਹਦੇ ਵਿੱਚ ਖਾਸ ਤੌਰ ਤੇ ਮੇਰਾ ਵੱਡਾ ਭਰਾ ਪਰਮਿੰਦਰ ਸਿੰਘ ਧੋਟ, ਇਹਨੇ ਸਮੁੱਚੀ ਟੀਮ, ਜਗਦੇਵ ਜੀ, ਸਾਰੇ ਇੱਥੇ ਪਹੁੰਚੇ ਨੇ। ਸੋ ਮੈਂ ਹਮੇਸ਼ਾ ਕਹਿੰਦਾ ਵਾਂ ਕਿ ਹਲਕੇ ਦੇ ਵਿੱਚ ਸੇਵਾਵਾਂ ਮੈਂ ਨਿਭਾਉਂਦਾ ਵਾਂ, ਇਹ ਕੋਈ ਪਾਰਟੀ ਪੱਧਰ ਤੇ ਨਹੀਂ ਹੁੰਦੀਆਂ, ਮੇਰੇ ਮਨ ਦੀ ਇੱਛਾਵਾਂ ਹੁੰਦੀਆਂ ਵਾ। ਮਨ ਦੇ ਵਿੱਚ ਇੱਕ ਹਲਕੇ ਨੂੰ ਲੈ ਕੇ ਪੀੜ ਹੁੰਦੀ ਹੈ ਕਿ ਕਪੂਰਥਲੇ ਕੁਝ ਕਰੇ। ਪਰਮਿੰਦਰ ਜੀ ਆਪਣੀ ਪਾਰਟੀ ਪਲੇਟਫਾਰਮ ਤੇ ਆਪਣਾ ਕੰਮ ਕਰ ਰਿਹਾ। ਅੱਜ ਜੇ ਪਰਮਿੰਦਰ ਜੀ ਇੱਥੇ ਆਏ ਆ, ਇਹ ਕੋਈ ਪਾਰਟੀ ਬਾਈ ਦਾ ਪ੍ਰੋਗਰਾਮ ਨਹੀਂ, ਇਹ ਪੂਰੇ ਸਮਾਜ ਹਿੱਤਾਂ ਲਈ ਆ, ਸਮਾਜ ਸਾਂਝ ਦਾ ਪ੍ਰੋਗਰਾਮ ਆ। ਸੋ ਪਰਮਿੰਦਰ ਜੀ ਆਏ ਨੇ, ਟੀਮ ਆਈ, ਇਹਨਾਂ ਤੋਂ ਪਹਿਲਾਂ ਵੀ ਵੱਖ-ਵੱਖ ਧਾਰਮਿਕ ਸਮਾਜਿਕ ਜਥੇਬੰਦੀਆਂ ਦੀ ਟੀਮਾਂ ਜਿਹੜੀਆਂ ਇੱਥੇ ਪਹੁੰਚੀਆਂ ਸੀ। ਮੈਂ ਹਮੇਸ਼ਾ ਕਹਿੰਦਾ, ਕੈਂਪ ਲਾਣਾ, ਕੈਂਪ ਦਾ ਕੰਮ ਕਹਿਣਾ ਬੜੀ ਸੌਖੀ ਗੱਲ ਆ, ਪਰ ਉਹਨੂੰ ਨੇਪਰੇ ਚਾੜਨਾ ਬਹੁਤ ਔਖਾ ਕੰਮ ਆ। ਮੈਂ ਕੈਂਪ ਜਿਹੜਾ ਵਾ ਸ਼ੁਰੂ ਕਰਦਾ ਵਾਂ ਖੁਦ ਬਲੱਡ ਡੋਨੇਟ ਕਰਕੇ। ਮੈਂ ਹਮੇਸ਼ਾ ਕਹਿੰਦਾ, ਦੂਰ ਦੇ ਢੋਲ ਸੁਹਾਵਣੇ ਹੁੰਦੇ ਆ, ਦੂਜਿਆਂ ਨੂੰ ਕਹਿਣਾ ਬੜੀ ਸੌਖੀ ਗੱਲ ਆ, ਦੂਜਿਆਂ ਨੂੰ ਸਿੱਖਿਆਵਾਂ ਦੇਣੀਆਂ ਬੜੀ ਸੌਖੀ ਗੱਲ ਆ, ਪਰ ਮਜ਼ਾ ਉਦੋਂ ਆਉਂਦਾ ਜਦੋਂ ਆਪਣੇ ਤਨ ਤੇ ਹੰਢਾਈਏ। ਸੋ ਮੈਂ ਹਮੇਸ਼ਾ ਕਹਿੰਦਾ, ਪਹਿਲੇ ਆਪਣੇ ਆਪ ਨੂੰ ਲੀਡਿੰਗ ਫਰੋਮ the front ਰੱਖ ਕੇ ਚੱਲਾਂਗੇ ਤਾਂ ਲੋਕ ਤੁਹਾਡੇ ਨਾਲ ਚੱਲਣਗੇ। ਜੇ ਆਪਾਂ ਕਵਾਂਗੇ ਕਿ ਲੋਕ ਤੁਹਾਡੇ ਲਈ ਕੰਮ ਕਰਨ ਤੇ ਤੁਸੀਂ ਬਹਿ ਕੇ ਤਮਾਸ਼ਾ ਦੇਖੋ, ਉਹ ਸਮਾਂ ਹੁਣ ਗਿਆ ਵਾ। ਸੋ ਮੈਂ ਆਪਣੇ ਜਨਮ ਦਿਨ ਮੌਕੇ ਜਿਹੜਾ ਕੈਂਪ ਲਵਾਇਆ, ਹਰ 3 ਮਹੀਨੇ ਬਾਅਦ ਵੀ ਲੱਗਦਾ ਵਾ। ਤੁਹਾਡੀ ਸਾਰੀ ਟੀਮ ਦਾ, ਮੀਡੀਆ ਭਾਈਚਾਰੇ ਦਾ ਧੰਨਵਾਦ ਆ ਵੀ ਮੀਡੀਆ ਲੋਕਤੰਤਰ 'ਚ ਚੌਥਾ ਥੰਮ੍ਹ ਆ। ਸਾਡਾ ਵਿਰੋਧੀਆਂ ਦਾ ਜਾਂ ਸਮਾਜ ਭਲਾਈ ਦੇ ਜਿਹੜੇ ਕੰਮ ਕਰਦੇ ਆ ਜਾਂ ਪਾਰਟੀ ਦੇ ਜੋ ਮੌਜੂਦਾ ਸਰਕਾਰ ਦੇ ਨੁਮਾਇੰਦੇ ਆ ਉਹ ਕੰਮ ਕਰਦੇ ਆ, ਉਹਨਾਂ ਦੀ ਆਵਾਜ਼ ਤੁਸੀਂ ਮੀਡੀਆ ਚੱਕਦੇ ਹੋ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਅੱਜ ਜੋ ਅਵੀ ਜੀ ਨੇ ਬਲੱਡ ਕੈਂਪ ਲਗਾਇਆ, ਇਹਦੇ ਤੁਹਾਡੇ ਕੀ ਕਹਿਣਾ?
ਦੇਖੋ ਜੀ, ਸਾਡਾ ਵੀਰ ਇਹ ਸੱਚੀ ਮੁੱਚੀ ਜੇ ਆਮ ਲੋਕਾਂ ਦਾ ਇਹ ਅੱਜ ਕੱਲ੍ਹ ਸਿਆਸਤ ਇੱਕ ਧੰਦਾ ਬਣ ਗਿਆ, ਪਰ ਇਹ ਸਾਡਾ ਜਿਹੜਾ ਵੀਰ ਆ, ਇਹ ਨਿਸ਼ਕਾਮ ਇਸ ਸਮਾਜ ਦੀ ਸੇਵਾ ਕਰਨ ਲਈ ਸਦਾ ਤਤਪਰ ਰਹਿੰਦਾ। ਅੱਜ ਇਹਦਾ ਬਰਥਡੇ ਹੈ, ਲੋਕ ਬਰਥਡੇ ਆਪਣੇ ਪਰਿਵਾਰ ਦੇ ਨਾਲ ਕਿਸੇ ਹੋਰ ਟਾਈਮ ਨਾਲ ਕਿਤੇ ਇਹੋ ਜਿਹੀ ਗਰਮੀ ਦੇ ਵਿੱਚ ਕਿਤੇ ਹਿੱਲ ਸਟੇਸ਼ਨ ਤੇ ਜਾ ਕੇ ਮਨਾ ਰਹੇ ਨੇ, ਪਰ ਇਹਨਾਂ ਦੇ ਦਿਲ ਦੇ ਵਿੱਚ ਦਰਦ ਹੈ ਸਮਾਜ ਦੇ ਲਈ, ਸਮਾਜ ਦੀ ਭਲਾਈ ਦੀ ਕਾਮਨਾ ਕਰਦੇ ਆ। ਉਸੇ ਸੰਬੰਧ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਆਪਣੇ ਬਰਥਡੇ ਵਾਲੇ ਦਿਨ ਇਹ ਖੂਨਦਾਨ ਕੈਂਪ ਲਾਉਂਦੇ ਨੇ। ਸੋ ਮੈਂ ਆਪਣੇ ਵੀਰ ਨੂੰ ਇਸ ਗੱਲ ਦੀ ਵਧਾਈ ਵੀ ਦੇਣਾ ਕਿ ਜਿਹੜਾ ਇਹ ਸਮਾਜ ਦੀ ਇਹੋ ਜਿਹੇ ਕਾਰਜ ਕਰਦੇ ਨੇ, ਜਿਹਦੇ ਨਾਲ ਜਿਹੜੇ ਗਰੀਬ ਗੁਰਬਾ ਜਿਹੜਾ ਮੁੱਲ ਖਰੀਦ ਨਹੀਂ ਸਕਦਾ, ਕਿ ਖੂਨ ਇੱਦਾਂ ਦੀ ਚੀਜ਼ ਆ, ਕੁਦਰਤ ਦੀ ਦੇਣ ਆ, ਬਹੁਤ ਸਾਰੇ ਜਿਹੜੀਆਂ ਜਾਨਾਂ ਬਚਾ ਸਕਦਾ, ਤੇ ਉਹਦੇ ਲਈ ਉਪਰਾਲਾ ਕਰ ਰਿਹਾ। ਮੈਂ ਕਾਮਨਾ ਕਰਦਾ ਕਿ ਸਾਡਾ ਵੀਰ ਇਹੋ ਜਿਹਾ ਸਦਾ ਹੀ ਕੰਮ ਕਰਦਾ ਰਹੇ ਔਰ ਪਰਮਾਤਮਾ ਇਹਨੂੰ ਚੜ੍ਹਦੀ ਕਲਾ, ਤੰਦਰੁਸਤੀ ਔਰ ਇਹੋ ਜਿਹੀ ਜਿਹੜੀ ਸੇਵਾ, ਜਿਹੜੀ ਸਮਾਜ ਦੀ ਸੇਵਾ ਕਰਦਾ, ਸਦਾ ਹੀ ਬਲ ਬਖਸ਼ੇ।
ਸਰ, ਇਹ ਕਿਸੇ ਵੀ ਪਾਰਟੀ ਨਾਲ ਨਾ ਬਿਲੋਂਗ ਕਰਦਾ ਹੈ, ਆਪਣੇ ਬਲਬੂਤੇ ਤੇ ਕੈਂਪ ਵੀ ਲਗਾਉਂਦੇ ਔਰ ਆਮ ਲੋਕਾਂ ਦੀ ਹੈਲਪ ਵੀ ਕਰਦੇ ਆ।
ਮੈਂ ਉਹ ਗੱਲ ਤੁਹਾਨੂੰ ਪਹਿਲਾਂ ਇਹੋ ਗੱਲ ਕਹੀ ਹੈ ਕਿ ਪਾਰਟੀ ਦਾ ਟੈਗ ਲੈ ਕੇ ਤੇ ਹਰ ਕੋਈ ਕੰਮ ਕਰ ਲੈਂਦਾ ਜਿਹੜਾ, ਕਿਉਂਕਿ ਸਮਾਜ ਸੇਵਾ ਲੋਕ ਇਹ ਕਹਿ ਦਿੰਦੇ ਕਿ ਸੌਖਾ ਕੰਮ ਹੈ, ਬਹੁਤ ਸੌਖਾ ਔਖਾ ਕੰਮ ਹੈ। ਇਹਦੇ ਵਿੱਚ ਲੋਕਾਂ ਨੂੰ ਜਿਹੜੇ ਜਿਨ੍ਹਾਂ ਦੀ ਆਪਣੀ ਭਾਵਨਾ ਕੁਛ ਹੁੰਦੀ ਆ, ਉਹ ਦੂਜੇ ਨੂੰ ਵੀ ਦੱਸਦੇ ਕਿ ਪਤਾ ਨਹੀਂ ਕਿਹੜੀ ਦੌੜ 'ਚ ਪੈ ਨੇ। ਜਿਹੜਾ ਆਪਣਾ ਟਾਈਮ ਕੱਢਣਾ, ਆਪਣੇ ਪੱਲਿਓਂ ਪੈਸੇ ਖਰਚ ਕੇ ਲੋਕਾਂ ਦੇ ਭਲੇ ਦੀ ਗੱਲ ਕਰਨੀ, ਇਹੋ ਜਿਹੀ ਜਿਹੜਾ ਕੰਮ ਆ ਉਹ ਮੇਰੇ ਵੀਰ ਅਵੀ ਰਾਜਪੂਤ ਵਰਗੇ ਯੋਧੇ ਕਰ ਸਕਦੇ। ਇਹ ਹਾਰੀ ਸਾਰੀ ਦੇ ਵੱਸ ਦਾ ਰੋਗ ਨਹੀਂ। ਬਹੁਤ ਹੀ ਇਹ ਸ਼ਲਾਘਾਯੋਗ ਕੰਮ ਕਰਦੇ ਆ। ਮੈਂ ਕਾਮਨਾ ਕਰਦਾ ਕਿ ਸਦਾ ਇਹੋ ਜਿਹਾ ਕੰਮ ਕਰਦੇ ਰਹਿਣ।